ਪੰਡੀ ਪੱਟੇ ਆ ਲੈ ਆ ਬੱਲਾ ਵੱਢਦੇ ਸਾਰੇ ਉਹ ਗਰੀਬਾਂ ਨੇ ਵੀ ਥੋੜੇ ਵਾਂਝੀ ਆਉਣਾ ਐ ਨਹੀਂ ਕਰੀਦਾ ਹੁੰਦਾ ਦਾ ਉਹ ਸਾਡੇ ਵਾਂਝਾ ਆਉਣਾ ਤੁਸੀਂ ਸਾਡੇ ਵਾਂਝਾ ਬੱਲਾ ਵੱਢਣੇ ਆ ਕੇ ਉਹ ਯਾਰ ਆ ਤੂੰ ਵੱਡੀ ਕੀ ਭਾਈ ਲੈ ਆਉਂ ਵੱਡੀ ਹੈ ਤੂੰ ਇਹਦਾ ਪੱਟੇ ਜਾਏਗਾ ਚੁੱਪ ਉੱਥੇ ਰਹਿ ਚੁੱਪ ਕਰਕੇ ਇੱਥੇ ਨਾ ਸਾਰੀ ਸਪੇਸ਼ ਛੜਕੀ ਹੋਈ ਸੀਗੀ ਉਸ ਅੱਛਾ ਆ ਹੁਣ ਦੱਸ ਸਾਰੇ ਨਹੀਂ ਤੇ ਤੂੰ ਜੇ ਸਪਰੇ ਨਾ ਕਰੀਂ ਤੇ ਫਿਰ ਝੋਨੇ ਦੇ ਵੱਡੇ ਨਾ ਤੂੰ ਝੋਨਾ ਵੱਡੇਗਾ ਡੇਢ ਡੇਢ ਸੌ ਦਾ ਬੂਟਾ ਤੈਨੂੰ ਕੀ ਪਤਾ ਹੈ ਪਹਿਲਾਂ ਲਵਾਈ ਲੱਗਦੀ ਹੈ ਪਾਣੀ ਲੱਗਦਾ ਇਹਨੂੰ ਰਿਆ ਪੈਂਦੀਆਂ ਸਪਰੇਆਂ ਪੈਂਦੀਆਂ ਪਤਾ ਕਿੰਨਾ ਪਾਲਣਾ ਔਖਾ ਹੈ ਇੰਨਾ ਹਿਸਾਬ ਰੱਖਣਾ ਮੈਂ ਤਾਂ ਤੂੰ ਐ ਕਰ ਰਿਹਾ ਹੂੰ ਇਹਨੂੰ ਬਾਹਰ ਇੱਥੇ ਸੁੱਕਨੇ ਮਾਪਿਆ ਅੱਗ ਲਾਉਂ ਮੈਨੂੰ ਉਹ ਭਈਆ ਆਉਂਦਾ ਹੈ ਭਈਆ ਆਉਂਦਾ ਉਹਨੇ ਟਰਾਲੀ ਪੱਠੇ ਦੀ ਬਲੋਗਰ ਫੇਰ ਲੈ ਜਾਓ ਜਿਹਨੂੰ ਆਪੇ ਥੋੜਾ ਰੀਬਾ ਨੇ ਖਾਣਾ ਤੋ ਕਿੰਨੇ ਵਾਰੀ ਸਮਝਾਇਆ ਕਿ ਰੀੜੇ ਵੀ ਤੈਨੂੰ ਹੈ ਵਾੜ ਦੇ ਨਾ ਵੜੇਗਾ ਨਹੀਂ ਵੜਦੇ ਨਹੀਂ ਵੜਦੇ ਜਾਣਦੇ ਨਹੀਂ ਆਂਦੇ ਤੂੰ ਇੱਥੇ ਮੈਗਰ ਮਸਾ ਆਹ ਵੱਲ ਜੋੜ ਜਿਵੇਂ ਲਾ ਜੋੜੀ ਆਹ ਵੱਲ ਜੋੜ ਜਿਵੇਂ ਥੋੜੀ ਜਿੱਤਾ ਨਾਲ ਦੇ ਆ ਤਨ ਮੈਂ ਦੱਸਦਾ ਆਪ ਸੁਣ ਲੈ ਆਹ ਕੋ ਮਨ ਹੈ ਮੇਰਾ ਭਰਾ ਮੜੇ ਜੁਹਾਵਣਾ ਜਟਵੜਾ ਤੂੰ ਜੱਜ ਚੰਗਿਆ ਕਿਵੇਂ ਰਾਨੀ ਧਿਆਨ ਨਾਲ ਵੱਡੀ ਸੱਪ ਸੁਪਣਾ ਹੋਵੇ ਤੇਰੇ ਸੁਪ ਲੜ ਜਾਂਦਾ ਜਦੋਂ ਪੱਠੇ ਵੱਡੇ ਹੁੰਦੇ ਵੜਵਾਉਣੇ ਤਾਂ ਤੂੰ ਮੈਥੋਂ ਆ ਹਾਂ ਵੀ ਲੈ ਦੋ ਰੁਗ ਵੱਡੇ ਆ ਆ ਗਿਆ ਆ ਉਹ ਦੋਨੋਂ ਭਾਜੀ ਨੇ ਦਾਰ ਆ ਗਏ ਅਗਲਾ ਜਿਹੜਾ ਤੂੰ ਤਾਂ ਉਹਦਾ ਵੱਡਲਾ ਵੱਲਣਾ ਚ ਵੜਦੇ ਆ ਵੱਨ ਨਾ ਵੱੜਦੀ ਕੋਈ ਇਸ ਮੈਂ ਕਮਲਾ ਕਹ ਕੇ ਹਿੰਮਤ ਨਾਲ ਵੱਢ ਹਟ ਉੱਤੇ ਚੜਦਾ ਆਉਂਦਾ ਇਧਰ ਹੈ ਨਹੀਂ ਗਿਆ ਵੱਡ ਅਖੇ ਦੌਗੀ ਕਿੱਡੀ ਖੜੀ ਹੈ ਮੈਂ ਤਾਂ ਸੱਤ ਨੂੰ ਪੁਨਾਵੇ ਆਵਾਜ਼ ਪਤਾ ਨਹੀਂ ਕਿੰਨੇ ਖੜਾ ਓਏ ਭੋਲਾ ਬਾਈ ਉਹ ਤੈਨੂੰ ਮੈਂ ਕਿਤਨੇ ਕਿੰਨੇ ਵਾਰੀ ਆਖਿਆ ਤੂੰ ਨਾ ਵੜਾ ਕਰ ਵਾਂਚ ਹਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਬੱਲਾ ਲੱਗੀਆਂ ਤਿੰਨ ਵਾਰੀ ਪਹਿਲਾਂ ਕਿਹਨੇ ਬੱਲਾ ਵਧ ਕੇ ਲੈ ਕੇ ਗੱਲ ਸਾਡੀਆਂ ਬਾਈ ਅਸੀਂ ਤਾਂ ਯਾਰ ਸਾਈਡਾਂ ਤੋਂ ਤਾਂ ਵੱਡੇ ਯਾਰ ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਉਹ ਕੋਈ ਨਹੀਂ ਪਤਾਗਾ ਬੱਲਾ ਵਢੀ ਜਨੇ ਵਿੱਚ ਤੂੰ ਇੱਥੇ ਰੱਖ ਰੋ ਰੱਖਦਾ ਕਿੱਥੇ ਮੈਂ ਸਾਰੇ ਨੇੜੇ ਨੇੜੇ ਵੀ ਮੇਰੀ ਗੱਲ ਸੁਣ ਲੈ ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਬਾਹਰ ਨਾ ਬੜੀ ਤੂੰ ਫਿਰ ਨਹੀਂ ਖੜਦਾ ਬਾਈ ਉਧਰ ਸਪਰੇਅ ਛੜਕੀ ਉਹ ਸਪਰੇਅ ਛੜਕੀ ਅਸੀਂ ਕੀ ਦੀ ਸਪਰੇਅ ਛਕੀ ਯਾਰ ਪੱਪੀ ਭਾਵੇਂ ਤੈਨੂੰ ਮੈਂ ਕੀ ਕਮਣਾ ਦੇ ਦਤੀ ਰਾਕੇ ਤਰੋਕ ਸਾਡੇ ਬਾਪੂ ਆ ਤੇਰਾ ਮਾਰਕੀ ਉਹ ਬਾਪੂ ਤੇਰਾ ਬਾਪੂ ਤੇਰੇ ਪਾਏ ਬਾਪੂ ਤੇਰਾ ਪਹਿਰਾ ਨੇ ਮੁਕਤ ਕਰ ਲਈ ਹਾਲੇ ਆ ਵੱਲ ਵਰਤੀ ਸਾਡੇ ਕਬੱਡੀ ਅੰਦਰ ਉਹ ਕਿੱਥੋਂ ਬਾਈ ਉਹ ਦੱਸੇ ਹਰਦੋ ਛੇ ਯਾਰ ਮੈਂ ਗੱਲ ਸੁਣਾ ਮੇਰੀ ਮੈਂ ਸ਼ਰਮੰਦੀ ਆ ਨਾ ਤੇਰੀ ਘਰ ਦੀ ਤੈਨੂੰ ਮੈਂ ਦੱਸਾਂ ਗੱਲ ਸੁਣਾ ਮੇਰੀ ਹਾਂ ਐਵੇਂ ਮੈਂ ਬੁੜੀਆਂ ਦੇ ਮੱਥਾ ਨਹੀਂ ਮਾਰਨਾ ਚਾਹੁੰਦਾ ਉਹ ਗਲਤੀ ਐਥੇ ਪੇਰ ਲਾ ਬੱਲਾਵੜ ਤੇ ਆਵੇ ਆ ਗਿਆ ਆ ਬੱਲਾਵੜ ਤੇ ਆ ਉਹ ਭਾਈ ਤੇਰੇ ਵਾਹਣ ਅਕਲ ਗਲਤੀ ਤੇਰੇ ਵਿਚੇ ਬੱਲਾਵੜ ਤੇ ਪਤਾ ਕਿੰਨੇ ਮਹੀਏ ਬੱਲਾ ਇਹ ਕਿ ਕਬੂਟਾ 1.50 ਦਾ ਪੈਂਦਾ ਝੋਨੇ ਦਾ ਆ ਵੇ ਮੇਰੀ ਗੱਲ ਵਿਚੇ ਝੋਨਾ ਲੈਣੇ ਵੜ ਗਏ ਤੁਸੀਂ ਖਾ ਲਿਆ ਤੇ ਸਪਰੇਅ ਕੀਤੀ ਤੇ ਉਧਰੋਂ ਆਏ ਆ ਵੱਲੇ ਪਸਰੀ ਪੰਦਰਾ ਕੋਈ 200 ਦੁੱਧ ਝੋਨਾ ਹੁੰਦਾ ਫੇਰ ਕੀ ਤੇ ਦੁੱਧ ਝੋਨਾ ਤੂੰ ਸਾਡੇ ਝੋਨਾ ਸਾਡੇ ਤੋਂ ਪਹਿਲਾਂ ਸੋਨਾ ਹੈ ਤੂੰ ਉਸ ਤੋਂ ਮੋਨ ਲੈ ਮੰਡੀ ਪੱਠਾ ਆ ਬੱਲਾਵੜ ਤੇ ਸਾਰੇ ਗਰੀਬਾਂ ਨੇ ਵੀ ਥੋੜੇ ਵਾਂਝੀ ਆਉਣਾ ਐ ਨਹੀਂ ਕਰੀਦਾ ਹੁੰਦਾਗਾ ਉਹ ਸਾਡੇ ਵਾਂਝਾ ਆਉਣਾ ਤੁਸੀਂ ਸਾਡੇ ਵਾਂਝਾ ਵੱਲਾਂ ਵੱਢਣੀ ਆ ਕੇ ਉਹ ਯਾਰ ਆ ਤੂੰ ਵੱਡੀ ਕੀ ਬਾਈ ਲੈ ਆਉਂ ਵੱਡੀ ਐ ਤੂੰ ਆਇਗਾ ਪੱਠੇ ਆਇਗਾ ਜਦੋਂ ਉੱਥੇ ਬੈਠ ਚੁੱਪ ਕਰਕੇ ਇੱਥੇ ਨਾ ਸਾਰੇ ਸਪਰੇਅ ਛੜਕੀ ਹੋਈ ਸੀਗੀ ਉਹ ਅੱਛਾ ਆਹ ਹੁਣ ਦੱਸ ਸਾਰੇ ਨਹੀਂ ਤੇ ਤੂੰ ਜੇ ਸਪਰੇ ਨਾ ਛੜਕੀਂਦੇ ਫਿਰ ਝੋਨੇ ਦੇ ਵੱਡੇਗਾ ਤੂੰ ਝੋਨਾ ਵੱਡੇਗਾ ਡੇਢ ਡੇਢ ਸੌ ਦਾ ਬੂਟਾ ਤੈਨੂੰ ਕੀ ਪਤਾ ਹੈ ਬੱਲਾ ਲਵਾਈ ਲੱਗਦੀ ਹੈ ਪਾਣੀ ਲੱਗਦਾ ਇਹਨੂੰ ਰੇਆ ਪੈਂਦੀਆਂ ਸਪਰੇਆਂ ਪੈਂਦੀਆਂ ਪਤਾ ਕਿੰਨਾ ਪਾਲਣਾ ਔਖਾ ਹੈ ਇੰਨਾ ਹਿਸਾਬ ਰੱਖਣਾ ਮੈਂ ਤਾਂ ਤੂੰ ਐ ਕਰ ਇਹਨੂੰ ਬਾਅਦ ਇੱਥੇ ਸੁੱਕਣੇ ਮਾਪਿਆ ਗਲਾਉ ਮੈਨੂੰ ਉਹ ਭਈਆ ਆਉਂਦਾ ਹੈ ਭਈਆ ਆਉਂਦਾ ਉਹਨੇ ਟਰਾਲੀ ਪੱਠੇ ਦੀ ਬਣਾਉਂਗਾ ਫੇਰ ਲੈ ਜਾਓ ਜੇ ਇਹਨੂੰ ਆਪੇ ਛੋੜ ਦੇ ਰੀਪਾ ਨੇ ਖਾਣਾ ਤੋ ਕਿੰਨੇ ਵਾਰੀ ਸਮਝਾਇਆ ਕਿ ਡੀੜੇ ਵੀ ਤੈਨੂੰ ਹੈ ਵਾੜ ਦੇ ਨਾ ਮੜਿਆਗਾ ਨਹੀਂ ਮੜਦੇ ਨਹੀਂ ਮੜਦੇ ਜਾਣਦੇ ਜਾਣਦੇ ਤੂੰ ਇੱਥੇ ਬੈਠ ਕੇ ਮਸਾ ਆਹ ਵੱਲ ਆਹ ਵੱਲ ਜੋੜ ਜਿਵੇਂ ਲਾ ਜੋੜੀ ਆਹ ਵੱਲ ਜੋੜ ਜਿਵੇਂ ਥੋੜੀ ਜਿਤਾ ਨਾਲੇ ਆਹ ਤਨ ਮਤ ਸਗਾ ਸੁਣ ਲੈ ਆਹ ਤੋਂ ਮਨੇ ਤਾ ਭਰਾਵਾ ਮੜੇ ਜੋ ਭਾਵਨਾ ਜੁਟਵਾਣਾ ਤੂੰ ਚਾਂਬੜਾ ਕਿਵੇਂ ਬਣਾਇਆ ਕੜਾ ਕੜਾ ਕਰ ਹੁੰਦਾ ਹੈ ਅਈ ਤੇਰੀ ਇੱਜ਼ਤ ਕਰਦੇ ਤੈਨੂੰ ਮੈਂ ਦੱਸਾਂ ਤੇਰੀ ਚਾਚੇ ਭਾਈਆਂ ਨਾਲ ਲੱਗਦੀ ਬੋਲ ਮੈਂ ਪਾਲੀ ਨਾ ਦਾਦੀ ਤੇ ਢਿੱਟੇ ਤੇ ਅੰਦਰੇ ਬਾਹਰ ਕੱਢ ਦੂੰ ਬਾਲਾ ਤੂੰ ਚਾਂਬੜਾ ਮੈਂ ਤੈਨੂੰ ਦੱਸਾਂ ਕਰ ਸੁਣਾ ਮੇਰੀ ਹਾਂ ਹਾਂ ਕਰ ਚੱਲ ਚੁੱਪ ਕੇ ਮੂੰਹੇ ਕਰ ਹਾਂ ਜੁਟਵਾਣ ਕਿੰਨਾ ਚਾਂਬੜਾ ਕੁੱਤੇ ਨੂੰ ਨਾ ਤੂੰ ਪਾਉਂਦਾ ਮੈਂ ਤੈਨੂੰ ਸਮਝ ਹੁਣ ਇਹ ਮਕਰੂੰਦਾ ਕੀ ਕਰਦਾਵੇਂ ਤੂੰ ਬਾਂਦਰ ਜਾ ਮੈਂ ਜੀ ਕਹਿੰਦਾ ਜਨਾਨੀ ਕਰਕੇ ਵੱਡੇ ਵੱਡੇ ਯਾਰ ਵੱਡ ਪੱਠਿਆਂ ਚ ਆ ਗਿਆ ਤੂੰ ਵੱਡ ਵੱਡ ਵੱਠਿਆਂ ਚ ਵੱਠੇ ਹੀ ਵੱਡੇ ਆ ਪਿੱਛੇ ਕੀ ਗੱਲ ਕਰ ਇੱਥੇ ਭਈਆ ਉਹਦਾ ਕੀ ਹੋ ਗਿਆ ਨਹੀਂ ਨਹੀਂ ਭਈਆ ਉਹਦਾ ਪੱਠੇ ਟਰਾਲੀ ਵਾਟ ਕੇ ਜਾਓ ਜੀ ਕੀ ਹੋ ਗਿਆ ਕਿੱਡੀ ਖਾ ਗੱਲ ਹੋ ਗਈ ਬੈਨਾਂ ਕਿ ਨਹੀਂ ਮੈਂ ਦੱਸਦਾ ਪੱਠੇ ਫੋਟੇ ਦਾਦੀ ਬੋਲੂਗਾ ਅੱਜ ਬਾਹਰ ਮੱਛਾ ਮੈਂ ਦਾਦੀ ਕਰ ਮੈਂ ਤੈਨੂੰ ਤੇਰੀ ਛਾਣ ਮੰਦਾ ਮੈਂ ਖੋਲ ਧਿਆਨ ਚੱਲ ਕੋਈ ਨਹੀਂ ਗਰੀਬ ਹੈ ਕਿਉਂ ਗੱਲ ਪੈਣ ਨਹੀਂ ਚਾਚਾ ਜੀ ਤੁਹਾਨੂੰ ਨਹੀਂ ਪਤਾਗਾ ਤਿੰਨ ਹੋ ਗਿਆ ਤਿੰਨ ਹਫ਼ਤੇ ਹੋ ਗਏ ਦੀ ਵੱਡੀ ਆ ਬੰਦ ਆਣ ਕੇ ਸਾਨੂੰ ਪੁੱਛ ਰੇ ਦੱਸ ਦੱਸ 10 ਦਿਨ ਹੋ ਗਏ ਮੈਨੂੰ ਦੇ ਦੇ ਨੂੰ ਰੋਜ਼ ਦਸ ਵਲਾਂ ਵੱਡੀਆਂ ਪਈਆਂ ਹੁੰਦੀਆਂ ਆ ਨਹੀਂ ਬਾਈ ਜੱਪੱਠੇ ਨਾ ਇੱਧਰ ਜਾਂਦੇ ਸੀ ਸਪਰੇਅ ਛੜਕੀ ਪਈ ਸੀ ਅੱਛਾ ਆਵੇ ਇੱਧਰ ਛੋਟੇ ਉਹ ਤੁਹਾਨੂੰ ਬਹਿ ਦੱਸਿਆ ਜੀ ਡਰਾਮੇ ਕਰਦੇ ਆ ਮਾਨ ਦਾ ਸਗਾ ਉਹ ਉਹਨਾਂ ਦੀ ਗੱਲ ਸੁਣਨ ਦੇ ਕੇ ਜਾਂਦੇ ਆ ਵੱਲੇ ਤੇ ਸਾਨੂੰ ਦੋਗੀ ਲੱਭ ਗਈ ਤੇ ਸੇ ਇਥੋਂ ਵੱਡਣ ਲੱਗ ਪਈ ਕਿੱਡੀ ਵੱਡੀ ਗੱਲ ਹੈ ਚੱਲ ਕੋਈ ਮਾੜੀ ਮੋਟੀ ਗਾਹੀ ਹੋਣੀ ਹੈ ਵੱਲ ਤੇ ਆ ਗੱਲ ਮੈਨੂੰ ਹੱਥ ਪਾਉਂਦਾ ਕਦੋਂ ਦਾ ਗੱਲਾਂ ਅੱਛਾ ਚਾਚਾ ਤੁਹਾਨੂੰ ਬਦਾ 1.500 ਰੁਪਏ ਕਿਲੋ ਵਾਲੀ ਸਬਜ਼ੀ ਲਈ ਆ ਵੱਲਾਂ ਵੜਤੀਆਂ ਇਹਨਾਂ ਨੇ ਹਾਏ ਹੋਰ ਦੇਖੋ ਹੋਰ ਵੰਦੀਆਂ ਮਈਆਂ ਦੇਖੋ ਵੱਲਾ ਵਰਤੇ ਉਧਰ ਦੇਖੋ ਕਿੰਨੇ ਵੱਲਾਂ ਵਰਤੇ ਇਹਨਾਂ ਨੇ ਐਨੇ ਮਹਿੰਗੀ ਮਹਿੰਗੀ ਸਬਜ਼ੀ ਲਈ ਆਈ ਚਲ ਇਹਨਾਂ ਮਾੜਾ ਨਾ ਬੋਲ ਯਾਰ ਉਹ ਨਹੀਂ ਅੱਛਾ ਜੀ ਤੁਹਾਨੂੰ ਪਤਾ ਨਹੀਂ 10 ਦਿਨ ਹੋ ਗਏ ਮੈਂ ਇਹਨਾਂ ਨੂੰ ਸਮਝਾਉਣ ਦੇ ਦੋ ਵਾਰੀ ਪਹਿਲਾਂ ਫੜ ਚੁੱਕੇ ਆ ਸਾਵੀ ਦਾ ਅਕਬਲ ਗੱਲ ਸੁਣ ਮੇਰੀ ਇਹਨਾਂ ਦੇ ਪਿਓ ਦਾਦੇ ਆਪਣੇ ਜੀ ਕੰਮ ਕਰਦੇ ਸੀ ਉਹ ਚਾਚਾ ਜੀ ਉਹ ਕਿਹੜਾ ਫਰੀ ਕਰਦੇ ਸੀ ਉਹ ਫਰੀ ਨਹੀਂ ਕਰਦੇ ਜੀ ਮਾੜਾ ਮੁੰਡਾ ਬੋਲਦਾ ਉਹ ਨਹੀਂ ਮਾਸਟਰ ਜੀ 1.5 ਲੱਖ ਰੁਪਏ ਸਾਲ ਦਾ ਦਿੰਦੇ ਰਹੇ ਇਹਨਾਂ ਨੂੰ ਉਹ ਯਾਰ ਉਹ ਚੱਲ ਠੰਡਾ ਰਹਿ ਮਾੜਾ ਯਾਰ ਉਹ ਨਹੀਂ ਜੱਛਾ ਜੀ ਮੈਂ ਕੀ ਕਰਾਂ ਮੈਂ ਆਖਿਆ ਪਿਆ ਜੀ ਮੇਰਾ ਮੇਰੀਆਂ ਵੱਲਾਂ ਇਹਨ ਨਹੀਂ ਇਹ ਨਹੀਂ ਪਾਉਂਦਾ ਤੇ ਮੇਰੀ ਸੁਣੋ ਜੀ ਮਾਸਟਰ ਜੀ ਮੇਰੀ ਗੱਲ ਮੇਰੀ ਗੱਲ ਸੁਣੋ ਇਹਨੂੰ ਮੈਂ ਅੱਗ ਲਾਉਂਗਾ ਨੂੰ ਸੁਕਾ ਕੇ ਇਹਨੂੰ ਕਹ ਭਈਆ ਆਉਂਦਾ ਮੇਰਾ ਤਾਂ ਫੇਰ ਕੀ ਬਣ ਜਾਏਗਾ ਤੂੰ ਮੇਰਾ ਜੱਟ ਤੈਨੂੰ ਗੱਲ ਨਹੀਂ ਕਰੀ ਦਿੰਦੇ ਮੈਂ ਤੈਨੂੰ ਕੀ ਕਹ ਮੈਂ ਸਮਝਾਦਾ ਏ ਤੂੰ ਮਾਸਾ ਮੈਂ ਸ਼ਰਮਾਂਦਾ ਥੋੜੀ ਬੋਲਣ ਦੀ ਬੁੜੀਆਂ ਮੁਰੇ ਜਦ ਤੂੰ ਮੇਰੇ ਥਾਂਡ ਗਾਣੇ ਲੱਗਦੀ ਹੈਗੀ ਸ਼ਰਮਾਂਦਾ ਜਾਂ ਠੰਡਾ ਹੋ ਜਾ ਸਾਡੀ ਤਾਂ ਮੰਨ ਲਾ ਤੂੰ ਥਾਂਡ ਗਾਣੇ ਲੱਗਦੇ ਵੀਰੇ ਮਾਰੇ ਮੋਟੇ ਸ਼ਰਮ ਨਾ ਬੋਲੀਦਾ ਹੁੰਦਾ ਸ਼ਰਮ ਨਾ ਮੈਂ ਤੈਨੂੰ ਕੁਝ ਕਹੀ ਨਹੀਂ ਜਿਵੇਂ ਉਹਦੇ ਨਾਲ ਆ ਨਹੀਂ ਬੋਲੀਦਾ ਤੂੰ ਤਾਂ ਗਲ ਯਾਰ 25 ਗਲੇ ਤਾਂ ਐਵੇਂ ਬਣ ਗਏ ਸਾਡੇ ਬੜੇ ਗੋਡੇ ਰੰਗੇ ਹੋ ਗਏ ਖਮੁੰਦੇ ਸਾਰੇ ਮਰੇ ਹਾਂ ਖੇਤਾਂ ਚ ਡੋਬ ਡੋਬ ਮਰੇ ਡੋਬ ਡੋਬ ਮਰੇ ਕਾਹ ਡੋਬ ਕੇ ਮਰ ਗਏ ਸਾਡੇ ਖੇਤ ਜਿਹੜੀ ਨਹਿਰ ਚੱਲਦੀ ਸੀ ਚੱਲ ਗੁਲੇ ਹੋਣ ਲੱਗੇ ਨੂੰ ਪਤਾ ਕਿ ਇੰਨਾ ਮੰਦਾ ਚੰਗਾ ਨਾ ਬੋਲ ਕੋਈ ਗੱਲ ਨਹੀਂ ਇੱਕ ਵਾਰ ਮਾਰੇ ਦੀ ਸ਼ਾਂਤੀ ਰੱਖ ਕੁਝ ਨਹੀਂ ਹੁੰਦਾ ਮੇਰੀ ਗੱਲ ਸੁਣੋ ਨਹੀਂ ਚਾਚਾ ਜੀ ਤੁਹਾਨੂੰ ਪਤਾ ਨਹੀਂ ਖਾਣਦੇ ਇਹਨਾਂ ਨੂੰ ਸਾਡੀ ਤਾਂ ਮੰਨ ਲਾ ਤੂੰ ਸਵੇਰੇ ਸਵੇਰੇ ਕੋਲੇ ਇਸ ਮੱਥੇ ਲਾ ਲਿਆ ਆਪਾਂ ਵੀ ਉਹ ਚੱਲ ਕੋਈ ਨਹੀਂ ਚਾਚਾ ਜੀ ਹੁਣ ਮੇਰੀ ਗੱਲ ਸੁਣੋ ਆ ਤੁਹਾਡੇ ਕਰਕੇ ਮੈਂ ਤਾਂ ਨਹੀਂ ਮੈਂ ਛੱਡਣੇ ਕਿ ਜੇ ਮੇਰੇ ਵੱਟ ਲੋ ਵੱਟ ਲੋ ਕੋਈ ਨਹੀਂ ਹੋਰ ਮੈਂ ਕੋਈ ਨਹੀਂ ਚਾਚਾ ਜੀ ਕਿਉਂ ਤੁਸੀਂ ਇਹ ਨਹੀਂ ਫਿਰ ਮੇਰੀ ਗੱਲ ਸੁਣੋ ਓ ਯਾਰ ਮੇਰੀ ਇੱਕ ਗੱਲ ਸੁਣੋ ਕਵਾਲ ਉਹ ਮੈਂ ਅੱਗੇ ਵੀ ਆਣੇ ਨੇ ਇੱਥੇ ਤੁਸੀਂ ਨਹੀਂ ਭਾਈ ਭਾਈ ਮੈਂ ਦੋ ਵਾਰੀ ਇਹਨਾਂ ਨੂੰ ਚਾਚਾ ਹੀ ਮੈਂ ਪਹਿਲਾਂ ਚ ਵੇਖ ਚੁੱਕਿਆ ਹਾਂ 15 ਦਿਨ ਪਹਿਲਾਂ ਜਰੂਰ ਆਏ ਸੀ ਬਾਈ ਉਹਦੇ ਨੇ ਕਹਿਤਾ ਸੀ ਬਾਈ ਨੇ ਅਸੀਂ ਕਿਹਾ ਚਲ ਠੀਕ ਆ ਹੁਣ ਅੱਜ ਬਾਈ ਜਦੋਂ ਇੱਥੇ ਸਮੈਲ ਆਈ ਜਾਂਦੀ ਸੀ ਸਪਰੇਅ ਦੀ ਸੀ ਹਾਂਜੀ ਹਾਂਜੀ ਬਾਈ ਇਦੋਂ ਬਾਅਦ ਅਸੀਂ ਤਹੰਗੋ ਕਰ ਲੈ ਸੀ ਇਹ ਆਮ ਕਿਤੇ ਲਾਪਾ ਇੱਥੇ ਕਰ ਲੈਣੇ ਵੱਡੇ ਆ ਬਚਾ ਬਚਾ ਕੇ ਵੱਲਾ ਅੱਛਾ ਉਹ ਐਵੇਂ ਵੱਡੇ ਕੀ ਵਾਲੇ ਨਹੀਂ ਟੁੱਟੇ ਜੀ ਨਾਲ ਤੋਂ ਰਹਿਣੇ ਇੱਧਰ ਆ ਜਾ ਮੜਾ ਜਾਓ ਨਾ ਐਵੇਂ ਸਪੋਲੀਆ ਸਪਾਲੀਆਂ ਨਾ ਹੋਵੇ ਕਿਉਂਕਿ ਬਾਅਦ ਚ ਵੱਢ ਲਓ ਕੋਈ ਨਹੀਂ ਧਿਆਨ ਨਾਲ ਦੇਖ ਕੇ ਯਾਰ ਮੇਰੀ ਗੱਲ ਸੁਣ ਇਕਬਾਲ ਉਹ ਨਹੀਂ ਚਾਚਾ ਜੀ ਵੀ ਨਾ ਵਡਿਆ ਕਰੋ ਇੱਥੇ ਵੱਲਾਂ ਵਿਝੀਆਂ ਮਹਿੰਗੇ ਮਹਿੰਗੇ ਭਾਵੇਂ ਉਹ ਬਾਗ ਦਾ 3000 ਰੁਪਏ ਜਿਆਦਾ ਹੋਦਾ ਕਿਹਨੂੰ ਕਹੀਏ ਦੱਸੋ ਜੀ ਸਰ ਸਾਹਿਬ ਇਹਨੂੰ ਕਹਿੰਦੇ ਮਹਿੰਗਾ ਦੋਨੋਂ ਤਾਂ ਵੱਲਾਂ ਦੀ ਕੀਮਤ ਹੋ ਗਈ ਆ ਗੱਲ ਹੁਣ ਜਦੋਂ ਸੌਆਸਰ ਉਹਦਾ ਪਾਰ ਆ ਜੜਿਆ ਬੈ ਕੀ ਗੱਲ ਦਾ ਸੌਲਾ ਸਾਡੀ ਅਸਲ ਮੈਂ ਪਤਾ ਕੀ ਹੈ ਮਾਸਟਰ ਜੀ ਮਹਿੰਗੇ ਮਹਿੰਗੇ ਭਾਵੇਂ ਕਿਨੂੰ ਸਾਡੇ ਕਿ ਬਲੂਦ ਲਗੇ ਸੀ ਸਾਰੇ ਜੀ ਉਹ ਬਾਈ ਤਿੰਨ ਵਾਰੀ ਜਿਆਦਾ ਹੋ ਗਿਆ ਜੀ ਅਸੀਂ ਤਾਂ ਨਹੀਂ ਲੈ ਕੇ ਗਏ ਉਹ ਨਹੀਂ ਗਰੀਬ ਬੰਦੇ ਆ ਯਾਰ ਜੇ ਬਾਦੀ ਆ ਪੈਸੇ ਤੇੜੀ ਆ ਆਪ ਕੋ ਚਾਰ ਮਰੂਦ ਲੈ ਵੀ ਗਏ ਨਾ ਕੋਈ ਚਾਚਾ ਜੀ ਅੱਜ ਇਹ ਬੜੇ ਫਿਰਦੇ ਇਹਨਾਂ ਨੂੰ ਦੇਖ ਕੇ ਕੱਲ ਨੂੰ ਕੋਈ ਜਦੋਂ ਕਾ ਬੀਜਦੇ ਸੀ ਨਾ 나ਜ ਉਹ ਤੇ ਉਹ ਕਹਿੰਦੇ ਸੀ ਕਿ ਗਰੀਬ ਗੁਰਬੇ ਦੇ ਭਾਗੀ ਚਿੜੀ ਜਨੌਰ ਦੇ ਭਾਗੀ ਸਾਧੂ ਸੰਤ ਦੇ ਭਾਗੀ ਰਾਹੀ ਪਾਂਧੀ ਦੇ ਭਾਗੀ ਸਾਰਿਆਂ ਨੂੰ ਗਿਣ ਕੇ ਫੇਰ ਕਿਤੇ ਜਾ ਕੇ ਬੀ ਪਾਉਂਦੇ ਹੁੰਦੇ ਸੀ ਵਾਣ ਦੇ ਵਿੱਚ ਹੁਣ ਆਪਣੇ ਜੇ ਇਹਨਾਂ ਦੇ ਇਹ ਤਾਂ ਪੀੜੀਆਂ ਆਪਣੇ ਨਾਲ ਖੱਪਦੀਆਂ ਰਹੀਆਂ ਨਾ ਉਦੋਂ ਤੈਨੂੰ ਪਤਾ ਨਹੀਂ ਕੀ ਹੁੰਦਾ ਸੀ ਹਨਾ ਉਹ ਤਾਂ ਛੋਟਾ ਸਾਡਾ ਬਹੁਤ ਛੋਟਾ ਮੇਰੀ ਗੱਲ ਸੁਣ ਵੀ ਹੁਣ ਇਹਨਾਂ ਨੇ ਦੱਸ ਕਿੱਥੇ ਜਾਣਾ ਹੈ ਗਾਇਆਂ ਤੁਹਾਡੇ ਕੋਲ ਤੋਂ ਉਹ ਚਾਚਾ ਜੀ ਮੈਂ ਇਹਨਾਂ ਨੂੰ ਕਿਹਾ ਭਈਆ ਉਹਦਾ ਟਰਾਲੀ ਪੱਠੇ ਨਾਲੇ ਵੜਾ ਦਿਓ ਮੈਂ ਲੈ ਜਾਓ ਕੰਮ ਤਾਂ ਕਰਨ ਨੇ ਇਹਨਾਂ ਨੇ ਫਰੀ ਭਾਲਦੇ ਸਾਰਾ ਕੁਝ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਨਹੀਂ ਕਰੀਦਾ ਜਦੋਂ ਇਹਨਾਂ ਦੇ ਬਾਬੇ ਦਾਦੇ ਆਪਣੇ ਨਾਲ ਕੰਮ ਕਰਦੇ ਸੀ ਨਾ ਸਾਰੇ ਬਜ਼ੁਰਗਾਂ ਨਾਲ ਵੀ ਥੋੜੇ ਬਜ਼ੁਰਗਾਂ ਨਾਲ ਵੀ ਤੇ ਉਦੋਂ ਇਹ ਹੁੰਦਾ ਸੀ ਪੱਕਾ ਦੁੱਧ ਪਾਈਆ ਜਾਂਦਾ ਕਿੰਨੇ ਲੱਗਿਆ ਹੁੰਦਾ ਸੀਗਾ ਬਿਨਾਂ ਦੇ ਤਨਖਾਹ ਤੋਂ ਬਿਨਾਂ ਸੀਰ ਤੋਂ ਬਿਨਾਂ ਪਾਲੀ ਦਾ ਜੋ ਹੈਗਾ ਮੇਰੇ ਉਦੋਂ ਤੋਂ ਬਿਨਾਂ ਠੀਕ ਹੈ ਆਈਦਾ ਕਵਲੇ ਹੋਏ ਵਰਦੇ ਆ ਇੱਥੇ ਵਾਣ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਏ ਵਰਦੇ ਆ ਜੇ ਘਰੇ ਚੰਗੀ ਰੋਟੀ ਬਣਦੀ ਸੀ ਤਾਂ ਉਹ ਆਖਿਆ ਜਾਂਦਾ ਸੀ ਆਪਾਂ ਮੈਨੂੰ ਵੀ ਚੱਲ ਯਾਰ ਪ੍ਰਵਾਸ ਮਾਸਟਰ ਜੀ ਹੁੰਦਾ ਸੀ ਆਪਣੇ ਨੇ ਕਦੇ ਨਹੀਂ ਵੇਦੇ ਵੀ ਆਖੀਰ ਖੀਰ ਬਣੀ ਲੈ ਜਾ ਪਰਿਵਾਰ ਵਾਸਤੇ ਯਾਰ ਜੇ ਪੱਠਿਆਂ ਦੀ ਥੱਬੀ ਵੱਢ ਲਈ ਨਾ ਇਹ ਸਾਂਝਾ ਸਾਡੇ ਵਿੱਚ ਨਾ ਪਤਾ ਮਾਸਟਰ ਜੀ ਕੋਈ ਵਿਆਹ ਸ਼ਾਦੀ ਆ ਜਾਂਦਾ ਸੀ ਬਰਾਬਰ ਇਹ ਵੇਖੋ ਵੀ ਆਪਾਂ ਉਦੋਂ ਮਦਦ ਹੁਕ ਕੱਢਦੇ ਸੀ ਇਹਨਾਂ ਵਾ ਬਿਲਕੁਲ ਟਰੱਡ ਦੇ ਯਾਰ ਭੋਲੇ ਗੱਲ ਸੁਣ ਮੇਰੀ ਆ ਵੱਲਾਂ ਚ ਕਾਨੂੰ ਵੱਢੀ ਜਾਂਦੇ ਤੁਸੀਂ ਉਹ ਝੋਨੇ ਜਾਂਦੇ ਵੱਢਦੇ ਅੱਛਾ ਉਹ ਜਿਹੜਾ ਗਰੀਬ ਦੀਆਂ ਦੋ ਗਮ ਉਹ ਮਰ ਜਾਂਦੀਆਂ ਦੋ ਦਿਨ ਹੋ ਗਏ ਮੈਂ ਵੇਖਦੇ ਵੱਲਾਂ ਵੱਡੀਆਂ ਪਈਆਂ ਹੋਈਆਂ ਵੱੱਲਾਂ ਵੱਡੀਆਂ ਪਈਆਂ ਨੇ ਦੋ ਦਿਨਾਂ ਤੋਂ ਬਾਗ ਦਾ ਜਾੜਾ ਹੋਇਆ ਹੋਇਆ ਵੇ ਜਿਹੜੇ ਬੂਟੇ ਮੈਂ ਰਾਤ ਨੂੰ ਵੇਖ ਕੇ ਇਹਨਾਂ ਛਾਂ ਨੂੰ ਤੇ ਸਵੇਰ ਨੂੰ ਖਾਲੀ ਹੁੰਦੇ ਨੇ ਉਹ ਹੋ ਸਕਦਾ ਬਾਗ ਦਾ ਜਾੜਾ ਇਹਨਾਂ ਨੇ ਨਾ ਕੀਤਾ ਹੋਵੇ ਉਹ ਨਹੀਂ ਮੈਂ ਥੋੜੀ ਗੱਲ ਮੰਨਦਾ ਨਹੀਂ ਕੀਤਾ ਇਹਨਾਂ ਨੇ ਪਰ ਇਹਨਾਂ ਨੂੰ ਵੇਖ ਕੇ ਕੋਈ ਹੋਰ ਵੜੂ ਉਹਨੇ ਉਹ ਤਾਂ ਠੀਕ ਹੈ ਹੋਲੇ ਮੜਾ ਜੇ ਤੁਸੀਂ ਵੀ ਦੱਸ ਕੇ ਆ ਜਾਂਦੇ ਯਾਰ ਹਨਾ ਕੋਈ ਫਰਕ ਨਹੀਂ ਬਾਈ ਕੋਈ ਨਹੀਂ ਸੀ ਇਹਦਾ ਮੁੰਡਾ ਬੈਠਾ ਸੀ ਉਹਨਾਂ ਨੇ ਵੀ ਵਟਾ ਤਾਂ ਹੀ ਅਸੀਂ ਵੀ ਘਾਹ ਖੋਤਣੇ ਸਾਡੇ ਸਾਨੂੰ ਰੱਬ ਨੇ ਹੋਰ ਦਿੱਤੇ ਹੁੰਦਾ ਤਾਂ ਅਸੀਂ ਵੀ ਨਾ ਹੁੰਦੇ ਅਸੀਂ ਪੁੱਛ ਕੇ ਬੜੇ ਇਹਦਾ ਮੁੰਡਾ ਬੈਠਾ ਸੀ ਉੱਥੇ ਉਹਦਾ ਬਾਈ ਯਾਰ ਮੇਨ ਤਾਂ ਕੋਈ ਇਤਰਾਜ਼ ਨਹੀਂ ਸਾਡੇ ਬੁੜੇ ਤਾਂ ਇਹੋ ਜਿਹਾ ਹੀ ਜਾਂਦਾ ਸੁਭਾਤ ਨਾਲ ਇਹ ਨੂੰ ਕੀ ਕਹਣਾ ਯਾਰ ਉਹਦਾ ਜੋ ਜਵਾਗ ਹੈਗਾ ਉਹਨੂੰ ਤੇ ਲਈ ਰਕਣੀ ਹੈਗੀ ਚਲ ਕੋਈ ਨਹੀਂ ਠੰਡਾ ਹੋ ਜਾ ਬੀਬੀ ਨੂੰ ਪੁੱਛਿਆ ਮੁੰਡੇ ਨੇ ਮੁੰਡੇ ਦਾ ਕਹ ਨੂੰ ਹੋਰ ਕੋ ਕਹ ਦੂਗਾ ਉਹ ਮੜਾ ਕੋਲ ਕਿਲਾ ਵਾਲੋ ਐ ਕੌਣ ਕਿੱਲੇ ਦਿੰਦਾ ਫਿਰ ਕੋਈ ਕੋਲ ਤੂੰ ਉਹ ਨਹੀਂ ਮੇਰੀ ਗੱਲ ਕੁੱਟੇ ਨਹੀਂ ਗੱਲ ਦਿੰਦੇ ਨਹੀਂ ਤੂੰ ਸਾਨੂੰ ਕਿੱਲੇ ਦੇ ਦਿੰਦਾ ਮੈਂ ਰਾਂਣੀ ਚੁੱਪ ਕਰ ਤੂੰ ਐਵੇਂ ਤੁਸੀਂ ਕਲੇਸ਼ ਮੜ ਕੇ ਜੁੰਡੋ ਜੁੰਡੇ ਹੋਗੇ ਫਿਰ ਫਾਇਦਾ ਉਸ ਗੱਲ ਦਾ ਫੁਵਾਦੀ ਸਾਹਿਬ ਨੂੰ ਕਰ ਲਈ ਗੱਲ ਤੂੰ ਕੋਈ ਨਾ ਇਹ ਤਾਂ ਚਾਹੀਦਾ ਕੋਈ ਆ ਨਾਲ 1.5 ਕਿੱਲਾ ਜਾਂ ਲੈਂਦੇ ਸੀਗੇ ਮੈਂ ਤੇ ਮਾਸਟਰ ਜੀ ਮਹਿੰਗੀਆਂ ਵਾਲੀ ਉਹ ਠੀਕ ਹੈ ਲੈ ਲਈ ਤੁਸੀਂ ਨਹੀਂ ਨਹੀਂ ਅੱਜ ਵੇਖਣ ਲੱਗੇ ਬਸ ਚੱਲੇ ਗਏ ਪਹਿਲੀ ਵਧੀਆ ਜੀ ਉਧਰ ਹੀ ਗੇੜਾ ਮਾਰਨ ਚੱਲੇ ਸੀਗੇ ਇਹਨੂੰ ਪਹਿਲੀ ਵਧੀਆ ਮੋਗੇ ਦਾ ਖਲਾ ਖਾਣਾ ਲੱਗਦਾ ਕਸਾ ਪੱਠੇ ਤੇ ਢੇਰੀ ਕਰਦੇ ਲੈ ਕੇ ਨਹੀਂ ਆਨੇ। ਇਹਨੇ ਢੇਰੀ ਕੋਈ ਨਹੀਂ ਕੋਈ ਮੁੱਲ ਆਉਂਦਾ ਤੁਸੀਂ। ਉਹ ਦਰ ਘੱਬੀ ਪਈ ਇਹ ਨਾਲ ਉਹ ਚੱਕ ਕੇ ਪਾਉ ਕਰਨਾ। ਭੋਲੇ ਪਰਾਣੀ ਉਹਰੇ ਆਹ ਸਾਹਿਬ ਇਹਨੂੰ ਠੰਡਾ ਕਰੋ। ਭੋਲੇ ਠੰਡਾ ਰੱਖਦੇ ਆ ਮੁੰਡਾ ਕੋਈ ਨਹੀਂ ਮਾਣੀ ਗੱਲ ਸੁਣ ਰਿਹਾ। ਉਹਰੇ ਆ ਤੂੰ ਨਾ ਤੂੰ ਵੀ ਨਾ ਗੁੱਸਾ ਕਰ ਮੇਰੀ ਗੱਲ ਸੁਣ ਭੋਲੇ। ਯਾਰ ਥੋਡੇ ਚ ਵੀ ਨਾ ਨਵੀਂ ਪੀੜ੍ਹੀ ਦੇ ਵਿੱਚ ਤੂੰ ਵੀ ਉਸੇ ਉਮਰ ਦਾ ਆ ਗਿਆ ਇਹ ਵੀ اسی ਉਮਰ ਦਾ ਥੋਡੇ ਚ ਨਾ ਪਤਾ ਨਹੀਂ ਕਿਉਂ ਗਰਮੀ ਇੰਨੀ ਵਧ ਗਈ। ਜਿਹੜੇ ਥੋਡੇ ਪਿਓ ਦਾਦੇ ਸੀ ਤੈਨੂੰ ਪਤਾ ਨਾ। ਬਾਈ ਮੈਂ ਇਹ ਦੱਸ ਕੜਿਆ ਲਾ ਫਿਰ ਮੈਂ ਕੀ ਕਰਾਂ ਫ੍ਰੀ ਕਰਦੇ ਨਹੀਂ। ਨਹੀਂ ਨਹੀਂ ਜਿਹੜੀਆਂ ਪਹਿਲਾਂ ਆਪਾਂ ਨਿੱਕੇ ਹੁੰਦੇ ਵੇਂਦੇ ਰਹੇ ਹਾਂ ਆਪਣੇ ਪਿਓ ਦਾਦਿਆਂ ਦੀਆਂ ਬਾਬਿਆਂ ਦੀਆਂ ਸਾਂਝਾਂ ਜਿਹੜੀਆਂ ਸੀਗੀਆਂ ਇਹਨਾਂ ਪਰਿਵਾਰਾਂ ਨਾਲ ਹੀ ਸੀ ਨਾ ਇਹਨਾਂ ਪਰਿਵਾਰਾਂ ਬਿਨਾ ਆਪਣੀ ਗਤੀ ਨਹੀਂ ਸੀ ਵੀ ਸਾਰਾ ਸਾਰਾ ਖੇਤ ਬੰਨੇ ਦਾ ਜਿੰਨਾ ਜੁਮਾ ਹੈ ਨਾ ਸਾਰਾ ਥੋਡੇ ਘਰਾਂ ਦੇ ਹੀ ਹੁੰਦਾ ਸੀ ਸਾਡੇ ਦਾ ਬਜ਼ੁਰਗ ਕਦੇ ਆ ਗਏ ਕਦੇ ਨਾ ਆ ਗਏ ਕਦੇ ਵਿਆਹ ਗਏ ਕਦੇ ਸ਼ਾਦੀ ਕਦੇ ਰਿਸ਼ਤੇਦਾਰੀ ਗਏ ਤੋਂ ਥੋਡੇ ਤੇ ਹੁੰਦੇ ਸਾਰਾ ਕੁਝ ਬਿਲਕੁਲ ਇਹਨਾਂ ਦੇ ਪਰਿਵਾਰਾਂ ਬਿਨਾ ਆਪਣੀ ਗਤੀ ਨਹੀਂ ਸੀ ਗਤੀ ਨਹੀਂ ਸੀ ਹਾਂ ਹੁਣ ਪਹਿਲਾਂ ਤਾਂ ਇੱਕ ਦੇਖੋ ਵੀ ਇਧਰ ਤਾਂ ਆਪਾਂ ਇਹਨਾਂ ਨੂੰ ਕਹਿਣ ਲੱਗ ਪਏ ਇਹ ਇਹ ਜਿਹੜੇ ਹੈਗੇ ਆ ਲਗਾਉਣਾ ਇਹ ਸਾਡੇ ਵਾਹਣ ਪੈਲੀਆਂ ਚ ਵੜਦੀਆਂ ਸਾਡੇ ਖੇਤਾਂ ਚ ਸਾਡੇ ਝੋਨੇ ਮੈਂ ਮੈਂ ਇਹਨੇ ਕਰੇ ਤਿੰਨ ਵਾਰੀ ਜਾ ਕੇ ਆਇਆ ਮੈਂ ਤਾਂ ਮੇਰੇ ਨਾਲ ਕੰਮ ਕਰ ਸਾਲ ਪੜ ਤੇ ਮੈਨੂੰ ਭਈਏ ਰੱਖਣ ਦੀ ਗੇ ਲੋੜ ਸੀ ਇਹਨੇ ਮੈਨੂੰ ਤੋੜ ਕੇ ਜਵਾਬ ਦਿੱਤਾ ਆਹੀ ਤਾਂ ਗੱਲ ਮੈਂ ਕਹਿਣ ਲੱਗਿਆ ਸੀ ਵੀ ਜਿਹੜਾ ਆਹਾਂ ਹੋਣ ਵਾਲੀ ਪੀੜ੍ਹੀ ਨੇ ਜਿਹੜਾ ਆ ਗੈਪ ਪਾਣਾ ਮੈਂ ਨਾਲੇ ਵਿੱਚ ਫਰਕ ਪੈ ਗਿਆ ਜੀ ਇਹਨਾਂ ਦੇ ਉਸੇ ਕਰਕੇ ਜਿਹੜਾ ਇਹ ਇੱਕ ਦੂਜੇ ਨੂੰ ਬੋਲੀ ਜਾਂਦੇ ਆ ਇਹ ਬੋਲੀ ਜਾਂਦੇ ਆ ਉਹ ਜਿਹੜਾ ਦੂਜੇ ਪ੍ਰਵਾਸੀ ਉਹ ਆ ਕੇ ਥੋੜੀ ਥਾਂ ਦੇ ਕੰਮ ਕਰੀ ਜਾਂਦੇ ਆ ਉਹ ਇਹ ਮਜਬੂਰੀ ਬਣ ਜਾਂਦੀ ਹੈ ਭਾਈ ਭਾਈ ਮੇਰੀ ਧੂੰਹ ਦੀ ਹੈਗਾ ਨੌਕਸਾ ਮੈਨੂੰ ਨਹੀਂ ਲੱਗ ਸਕਦਾ ਮੈਂ ਤਾਂ ਜਵਾਬ ਨਹੀਂ ਲੱਗਣ ਦੀ ਗੱਲ ਨਹੀਂ ਇਹ ਬੋਲੇ ਬਾਤ ਫਰਕ ਇਹ ਤੇਰੇ ਗੱਲ ਨਹੀਂ ਪੈਂਦਾ ਸੀ ਇਹ ਕੀ ਦੋ ਜਿਹੜੇ ਫੰਡਾ ਨਾਲ ਫਰਕ ਪੈਂਦਾ ਪਰ ਇਹ ਗੱਲ ਕੀ ਹੋਈ ਆ ਤੁਸੀਂ ਇਹਨਾਂ ਨੂੰ ਜਵਾਬ ਦੇਤਾ ਭਾਈ ਫਿਰ ਮੈਂ ਤੁਹਾਨੂੰ ਮੇਰੇ ਤੋਂ ਕਲੇਸ਼ ਪਤਾ ਮੈਂ ਕਹਿੰਦਾ ਵੀ ਉਹ ਤਾਂ ਟੁਈ ਦੁਖਦੀ ਆ ਹੁਣ ਮੇਰੀ ਵਿਚਾਰਾ ਕਹਿੰਦਾ ਚਾਚਾ ਜੀ ਮੇਰੇ ਕੋਲ ਜਦੋਂ ਝੋਨੇ ਆ ਸੀ ਉਹ ਵੇ ਕਣਕ ਦਾ ਸੀ ਉਹ ਵੇ ਮਾਇਏ ਦੇ ਕੋਲ ਜਾਣਾ ਤੇ ਮੈਨੂੰ ਦੇ ਦੂ ਜਵਾਕ ਤੇ ਦਾਣਾ ਮੰਡੀ ਚ ਉੱਥੇ ਸੇਠਾ ਕੋਲ ਜਾ ਕੇ ਕੰਮ ਕਰਦਾ ਹੋਇਆ ਲੈਵਲ ਤੇ ਮੇਰੀ ਸੁਣੋ ਜੀ ਗੱਲ ਉੱਥੇ 8-900 ਬੰਦ ਆ ਜੀ ਹਾਂ ਇੱਥੇ 500 ਹੁੰਦਾ ਜੀ ਹਾਂ ਤੇ ਹੁਣ ਮੈਂ ਵੀ ਜਵਾਕ ਪਾਲਣੇ ਆ ਜੀ ਦੱਸੋ ਤੇ ਪੱਠੇ ਫੇ ਸੇਠਾ ਦੇ ਵੱਡਲੇ ਜਾ ਕੇ ਯਾਰ ਉੱਥੇ ਸਾਡੇ ਵੱਡਲੇ ਜਾ ਕੇ ਹਾਲ ਇਕਵਾਲ ਅੱਗੇ ਠੰਡਾ ਹੋ ਜਾਏ ਅੱਗੇ ਜਾ ਵੱਡਲੇ ਹੋਣੇ ਸੇਠਾ ਦੇ ਵਿੱਚ ਵੀ ਜਿੱਦੇ ਚਵਾਰਾ ਦੇ ਪੱਠੇ ਮੈਂ ਉਪਵਾ ਕੇ ਜਾ ਮਮ ਬੋਲਣ ਦਾ ਨਹੀਂ ਪਤਾ ਕਭੀ ਉਹ ਕੱਲ ਵੀ ਸਾਡੇ ਪੈਂਟ ਦੇ ਆ ਐ ਵੀ ਕਦੇ ਅਗਲਾ ਨਹੀਂ ਰ ਸਵੇਰੇ ਬੰਦਾ ਅੱਖੇ ਲੱਗ ਹੀ ਜਾਂਦਾ ਉਹ ਵੀ ਦੇ ਮੰਨ ਕੇ ਹੀ ਲੈ ਆ ਨਹੀਂ ਰਾਣੀ ਥੋੜੇ ਵੀ ਨਾ ਮਤਲਬ ਘਰਾਂ ਦੇ ਵਿੱਚੋਂ ਮੈਂ ਕਈ ਮੁੰਡਿਆਂ ਤੋਂ ਥੋੜੀ ਉਮਰ ਦੇਆਂ ਤੋਂ ਸੁਣਿਆ ਆ ਭੋਲੇ ਵੀ ਉਹ ਕਹਿੰਦੇ ਵੀ ਅਸੀਂ ਭੁੱਖੇ ਮਰ ਜਾਾਂਗੇ ਜਟਵੜਾ ਨਾ ਕੰਮ ਨਹੀਂ ਕਰਨਾ ਜਟਵੜਾ ਦੇ ਨਹੀਂ ਜਾ ਬਾਈ ਜਦ ਐ ਬੋਲਦੇ ਮੂੰਹ ਨਹੀਂ ਬੋਲਦੇ ਤੇਰੇ ਬੋਲਣ ਦੇ ਹੁਣ ਗੱਲ ਸੁਣ ਮੈਂ ਸੁਣੀ ਮੈਂ ਤਾਂ ਮਾਸਟਰ ਜੀ ਉਹ ਤੋਂ ਸੁਣ ਕੇ ਆਏ ਆ ਇਹ ਅੱਖੇ ਦੇ ਲਗੌੜੇ ਇੱਥੇ ਕਿਵੇਂ ਬਣੇ ਹੋਏ ਆ ਦਸਾਂ ਵੀ ਇਹ ਸ਼ਬਦ ਨਾ ਵਰਤਿਆ ਕਰੀਏ ਮਰ ਤੁਹੇ ਇਹਨਾਂ ਵੀ ਦੋਨਾਂ ਦੀ ਸ਼ਬਦਾਵਲੀ ਠੀਕ ਹੋਣੀ ਚਾਹੀਦੀ ਹੈ ਪਹਿਲੀ ਗੱਲ ਤਾਂ ਥੋੜੇ ਮਨਾਂ 'ਚ ਫਰਕ ਹੀ ਇਹਨਾਂ ਚੀਜ਼ਾਂ ਨੇ ਪਾਇਆ ਇਹਨਾਂ ਚੀਜ਼ਾਂ ਨੇ ਪਾਇਆ ਹੁਣ ਬਈਏ ਹੋਰ ਕਾਹਦੋ ਇੱਥੇ ਕਾਮਯਾਬ ਹੋਈ ਜਾਂਦੇ ਆ ਸਹੀ ਹੈ ਕਾਹਦੋ ਕਾਮਯਾਬ ਹੋਈ ਜਾਂਦੇ ਬਈਏ ਕਦੀ ਗੱਲ ਸੁਣਾ ਹੋਰ ਭਈਆ ਆਉਂਦਾ ਇੱਕ ਛੋਟੇ ਛੋਟੇ ਕੰਮ ਕਰਕੇ ਛੋਟੇ ਛੋਟੇ ਕੰਮ ਕਰਕੇ ਉਹ ਸੰਗਦਾ ਨਹੀਂ ਕਿਸੇ ਕੰਮ ਕਰਨ ਤੋਂ ਪਰ ਤੁਸੀਂ ਫੇਰ ਵੀ ਕਦੇ ਨਾ ਕਦੇ ਇਹਨਾਂ ਨੂੰ ਜਵਾਬ ਦੇ ਦਿੰਨੇ ਆ ਇਹ ਤੁਹਾਨੂੰ ਪੁੱਠਾ ਬੋਲਦੇ ਆ ਤੁਸੀਂ ਉਹ ਕਰਦੇ ਆ ਕੰਮ ਨਾਲ ਦੀ ਨਾਲ ਬਰਾੜ ਸਾਹਿਬ ਉਹ ਇੱਥੇ ਆਪਣੇ ਜ਼ਮੀਨਾਂ ਲਈ ਜਾਂਦੇ ਆ ਜੀ ਆ ਬਸ ਹੋਈ ਇਹ ਲਿੰਗ ਜਮੀਨਾਂ ਨਹੀਂ ਮਾਤ ਲੁਧਿਆਣੇ ਵੇਖੋ ਕਿੰਨਾ ਇਹਨਾਂ ਨੇ ਇੰਡਸਟਰੀ ਐਰੀਆ ਕਿਸੇ ਸ਼ਹਿਰ ਜਾ ਬੜੋ ਵੱਡੇ ਉਥੇ ਜਾ ਕੇ ਇਹ ਆਪਣੇ ਦੇ ਕਾਬਜ ਹੁੰਦੇ ਤੁਰੇ ਜਾਂਦੇ ਆ ਫੇਰ ਆਪਾਂ ਕਹਿੰਦੇ ਵੀ ਪ੍ਰਵਾਸੀ ਜਿਹੜੇ ਭਈਏ ਆ ਕੇ ਸਾਡੇ ਗਲ ਪੈਂਦੇ ਆ ਪਰ ਇੱਥੇ ਜਦੋਂ ਆਪਸ ਆਪਾਂ ਡੱਟ ਵੀ ਭਈ ਇਹ ਰੱਖਦੇ ਆ ਸਾਡੇ ਅਰਿਆਂ ਨੂੰ ਤਾਂ ਇਹ ਗੱਲੇ ਵਟਤੇ ਨਹੀਂ ਚੜ੍ਹਨ ਨੂੰ ਦਿੰਦਾ ਰਾਣੀ ਉਹੀ ਗੱਲ ਆਖੀ ਪੈਣੇ ਆ ਹੁਣ ਜਿਵੇਂ ਆ ਹੁਣ ਭੋਲੇ ਬਾਰੇ ਨੇ ਕਹਿਦਾ ਇਹ ਰੱਖ ਕੇ ਖੋਸੇ ਜਿਹੜੇ ਹਿੰਦੀ ਪਾਉਂਦੇ ਜਿਨ੍ਹਾਂ ਨੂੰ ਕੋਈ ਭਈਏ ਨਹੀਂ ਆਖੇ ਬਈ ਇਹ ਤਾਂ ਮੈਨੂੰ ਮਜਬੂਰੀ ਜਿਖੜਨੇ ਪਏ ਆ ਕੰਮ ਕਰ ਜੇ ਲੱਸੀ ਕੋਲ ਸਮਾਨ ਕਰ ਜੇ ਜਿੰਨਾ ਚੱਕਰ ਦਾ ਕੰਮ ਕਰਾਓ ਠੀਕ ਆ ਆ ਮੈਂ ਆਪਦੇ ਮੁੰਡੇ ਨੂੰ ਕਾਲੂ ਨੂੰ ਭੇਜਦਾ ਉਹਨਾਂ ਨੇ ਲੱਸੀ ਨਹੀਂ ਦਿੱਤੀ ਥੋੜਾ ਜਨਾ ਰਾਣੀ ਮੈਂ ਵੀ ਤੁਹਾਨੂੰ ਵੀ ਬੇਨਤੀ ਕਰਦਾ ਠੀਕ ਆ ਭਣੇ ਭੋਲੇ ਤੁਹਾਨੂੰ ਵੀ ਯਾਰ ਤੈਨੂੰ ਵੀ ਇਕਬਾਲ ਤੁਸੀਂ ਨਾ ਨਵੀਂ ਜਨਰੇਸ਼ਨ ਜਿਹੜੀ ਆ ਆਪਾਂ ਉੱਥੇ ਭਈਆਂ ਨੂੰ ਸਟੇਸ਼ਨਾਂ ਦੇ ਲੈਣ ਮੂਰੇ ਟਰਾਲੀਆਂ ਲਾ ਕੇ ਜੀਪਾਂ ਲਾ ਕੇ ਖੜੇ ਰਹਿੰਦੇ ਨੇ ਨਾ ਤੇ ਅੱਧੀ ਰਾਤ ਤੱਕ ਵੀ ਆ ਕੇ ਕੰਮ ਦੇ ਉਹਨਾਂ ਦੀ ਮਿਹਨਤ ਕਰਦੇ ਆਂ ਜੀ ਉਹਨਾਂ ਦੀ ਮਿਹਨਤ ਕਰਦੇ ਆਂ ਜਦੋਂ ਉਤਰਦੇ ਆਪਾਂ ਦੇਖਣੇ ਆਪਣੇ ਜੱਟ ਮੂਰੇ ਹੋ ਹੋ ਭਈਆ ਜੀ ਆਜੋ ਮੋਟਰਪੇ ਖਾਣਾ ਵੀ ਮਿਲੇਗਾ ਚੱਲੋ ਤਿੰਨ ਵਾਰੀ ਟਰਾਲੀ ਮਾਮਾ ਖਾਲੀ ਲਏ ਗਏ ਆਂ ਬਈ ਇਹ ਹੋਰ ਲੈ ਲੈ ਜਰਾਗੇ ਹੋਰ ਲੈ ਜਾਂਦੇ ਆਹੀ ਆ ਨਹੀਂ ਗੱਲ ਆਹੀ ਤਾਂ ਸੁਣ ਲਈਏ ਹੁਣ ਇਹੀ ਆ ਨਾ ਕਿ ਜੇ ਇਹ ਕੰਮ ਕਰਨ ਤੇ ਮੈਨੂੰ ਉਥੇ ਸਟੇਸ਼ਨ ਤੇ ਜਾਂਦੀ ਕੀ ਲੋੜ ਆਪਣੇ ਬਿਨਾ ਇਹਨਾਂ ਦੀ ਗਤੀ ਨਹੀਂ ਇਹਨਾਂ ਬਿਨਾ ਆਪਣੀ ਗਤੀ ਨਹੀਂ ਜੇ ਆਪਾਂ ਆਹੀ ਵਿਗਾੜ ਪਾਈ ਰੱਖਾਂਗੇ ਨਾ ਵੀ ਤੋ ਆਪਾਂ ਇਹਨਾਂ ਨੂੰ ਵਟਤੇ ਨਹੀਂ ਚੜੰਦੇ ਨਾ ਆਪਾਂ ਇਹਨਾਂ ਨੂੰ ਪੱਠੇ ਨਹੀਂ ਖੋਤਣਦੇ ਨੇ ਆਪਾਂ ਇਹਨੂੰ ਲੱਸੀ ਦੀ ਘਰੇ ਗਿਆ ਨੂੰ ਦੇਣੀ ਕੋਤਿਆਂ ਨੂੰ ਪਾ ਦਿਆਂਗੇ ਨਾਲਿਆਂ 'ਚ ਡੋਲ ਦਿਆਂਗੇ ਆਹ ਵੇਖ ਲੈ ਉਹ ਭਰੇ ਪਏ ਹੁੰਦੇ ਕੁੰਡੇ ਭਰੇ ਪਏ ਮੈਨੂੰ ਪਤਾ ਹੈ ਮੈਨੂੰ ਪਤਾ ਹੈ ਬਹੁਤ ਇਕਬਾਲ ਇੰਨਾ ਕਹਾ ਕਰੀ ਖੜਾ ਮੇਰੀ ਗੱਲ ਇੰਨਾ ਕਹਾ ਕਰੀ ਖੜਾ ਬਰਾੜ ਸਾਹਿਬ ਜੇ ਇਹਨਾਂ ਨੇ ਵਿੱਚੋਂ ਵੜਦਾ ਤਾਂ ਤਰੀ ਦਾ ਸਫਾਈ ਕਰਦੇ ਗੋਣਿਆਂ ਤੂੰ ਤੇਨੂੰ ਪਿਆਰ ਨਾਲ ਵੜ ਦਿੰਦਾ ਚਾਚਾ ਇਹਦੇ ਵਿੱਚ ਨਹੀਂ ਨਹੀਂ ਤੂੰ ਪਿਆਰ ਨਾਲ ਵੜ ਗਈ ਹੋਣੀ ਨਾਲ ਮਾਰ ਆਹ ਵੇ ਦੋ ਬੱਲੇ ਮਾਰ ਕੇ ਨਹੀਂ ਆਹੀ ਗੱਲ ਹੈ ਇਕਬਾਲ ਤੂੰ ਪਿਆਰ ਨਾਲ ਕਹਿੰਦਾ ਵੀਰ ਭੋਲੇ ਧਿਆਨ ਨਾਲ ਨਾ ਮੇਰਾ ਪੁੱਤ ਬੇਸ਼ੱਕ ਮੇਰਾ ਭਰਾ ਬੇਸ਼ੱਕ ਸਾਰਾ ਘਾ ਲੈ ਜੋ ਇਨਤਾ ਜਾ ਕਰੋ ਮੈਂ ਤਾਂ ਚਾਚਾ ਹੀ ਘਾ ਕੀ ਹੋਣਾ ਮੈਂ ਦੱਸਾਂਗਾ ਕੱਲ ਨੂੰ ਸਪਰੇਅ ਕਰਕੇ ਸਾੜ ਦੂੰਗਾ ਮੈਂ ਇਧਰ ਜਾ ਥੱਬਾ ਪੱਠਿਆਂ ਦਾ ਪਿਆ ਸਪਰੇਅ ਕਰੇਗਾ ਨਾਲ ਕਦੂਆਂ ਤੇ ਤੇਰੇ ਨਾਲ ਤੋੜੀਆਂ ਤੇ ਹੋਊਗੀ ਐਵੇਂ ਸਵੇਰੇ ਸਵੇਰੀ ਦਿਮਾਗ ਖਰਾਬ ਕਰ ਲਿਆ ਤੂੰ ਉਹਨਾਂ ਦਾ ਵੀ ਵਿਚਾਰਾਂ ਦਾ ਕੀਤਾ ਆਪਦਾ ਵੀ ਕੀਤਾ ਨਾ 13 ਦਿਨ ਵਧੀਆ ਜਾਣਾ ਤੇਰਾ ਬਾਪੂ ਵੀ ਆ ਗਿਆ ਉਹ ਬਾਈ ਇਧਰ ਆਇਓ ਮਾੜਾ ਕੀ ਤੋੜੀ ਫਿਰਦਾ ਇਹ ਮਰੂਦ ਲਿਆ ਆਣ ਤੋੜ ਕੇ ਚਾਚਾ ਓਏ ਆਖਬਾਰ ਲੈਣੇ ਤੇ ਗੱਲ ਪਈ ਜਾਂਦਾ ਭੋਲੇ ਹੋਰਾਂ ਦੇ ਪੱਠੇ ਨਹੀਂ ਵਧਣ ਦਿੰਦਾ ਇਹਨਾਂ ਦਾ ਬੱਲਾ ਜਿ ਵੜ ਗੇ ਸਸਰੀ ਵਾਲਾ ਸਹੀ ਕਾਲ ਜੀ 10 ਸਾਲ ਪਹਿਲੇ ਵੀ ਰੁਕ ਗਿਆ ਜੀ ਕਿਹੜੇ ਘਰਾਂ ਜੋ ਆ ਮੈਂ ਇੱਧਰ ਬਖਤੌਰੇ ਕੇ ਘਰੋਂ ਆ ਬੱਪੂ ਬਖਤੌਰੇ ਆ ਫੰਮਣ ਦਾ ਭਰਾ ਹਾਂ ਜੀ ਹਾਂ ਜੀ ਹਾਂ ਜੀ ਅੱਛਾ ਯਾਰ ਤੈਨੂੰ ਪਤਾ ਇਹਨਾਂ ਨੂੰ ਜਾਣਦਾ ਲੈ ਬੱਪੂ ਮੈਂ ਤਾਂ ਜਾਂਦਾ ਯਾਰ ਇਹਨਾਂ ਦਾ ਸਾਰਾ ਆਪਣੇ ਵਿਚਾਰਿਆ ਨੇ ਇਹਨਾਂ ਦਾ ਤਾਂ ਪਰਿਵਾਰ ਹੀ ਕਿੱਦੇ ਆਪਣੇ ਘਰਾਂ ਦੇ ਵਿੱਚ ਯਾਰ ਕੰਮ ਕਰਦਾ ਗੁੜਗੇ ਤੂੰ ਕੀ ਇਹ ਮੇਰੇ ਨਾਲ ਨੂੰ ਇਹਦੇ ਘਰੋਂ ਆ ਅੱਛਾ ਅੱਛਾ ਕੀ ਰਹੋਦਾ ਕੀ ਸੀਗਾ ਤੁਹਾਡਾ ਉਹ ਬੱਪੂ ਪੱਠੇ ਵੱਢੀ ਆਂਦੇ ਨਾਲ ਤੈਨ ਵੱਲਾ ਵੱਢ ਤੇ ਆਈ ਇਹਨਾਂ ਨੇ ਉਹ 10 ਦਿਨ ਪਹਿਲਾਂ ਵੀ ਸਮਝਾਇਆ ਜੀ ਤਾਦਾ ਇੱਕ ਦਿਨ ਬੱਲਾ 10 ਦਿਨ ਪਹਿਲਾਂ ਹੀ ਬਾੜੇ ਦੇ ਬੱਲਾ ਆ ਕਿ ਮੈਨੂੰ ਐਂ ਦੱਸ ਇਹਨਾਂ ਕੋਲ ਜ਼ਮੀਨ ਹੈਗੀ ਆ ਨਹੀਂ ਜੀ ਨਹੀਂ ਸਾਡੇ ਕੋਲ ਇਹ ਹੁਣ ਇਹਨਾਂ ਜ਼ਮੀਨ ਦਾ ਹੈ ਨਹੀਂ ਇਹ ਪੱਠੇ ਕਿੱਥੋਂ ਲਿਆਉਣਗੇ ਇਹ ਸੱਤ ਪੀੜੀਆਂ ਤਾਂ ਆਪਣੇ ਘਰਾਂ 'ਚ ਕੰਮ ਕਰਦੇ ਆ ਇਹਦੀ ਮੁੰਡੇ ਦੀ ਮਾਂ ਆਪਣੀ ਬੂਹਾ-ਬੂੜਾ ਕਰਦੀ ਰਹੀ ਆ ਤੇ ਇਹਨਾਂ ਕੋਲੇ ਜ਼ਮੀਨ ਦਾ ਹੋ ਰਣੀ ਆ ਤੇ ਇਹ ਹੁਣ ਪੱਠੇ ਵਟਣੀ ਯਾਰ ਵਿਚਾਇਕ ਨੇ ਕੋਈ ਨਹੀਂ ਮੈਂ ਆਇਆ ਉਹਦਾ ਤੁਸੀਂ ਗੱਲ ਸੁਣੋ ਇੱਕ ਮਿੰਟ ਗਾਗਾ ਸਭ ਗੱਲ ਸੁਣੋ ਪਹਿਲਾਂ ਮੇਰੀ ਯਾਰ ਇੱਕ ਮੈਂ ਤੂੰ ਗੱਲ ਤਾਂ ਸੁਣ ਲੈ ਪਹਿਲਾਂ ਗਰਮ ਨਾ ਹੋਇਆ ਕਰ ਬਲੱਡ ਵਧਾ ਲੈਣਾ ਤੈਨੂੰ ਦਵਾਈ ਆਖਿਆ ਵੀ ਲੈ ਕੇ ਰੱਖਿਆ ਕਰ ਬਲੱਡ ਦੀ ਪਹਿਲਾਂ ਤੁਸੀਂ ਇਹਨੂੰ ਇਹੀ ਗੱਲ ਸਮਝਾਈ ਹੈ ਹਾਂ ਇਹ ਮੇਰੀ ਗੱਲ ਸਮਝਾਈ ਬਈ ਤੁਹਾਨੂੰ ਇੰਨਾ ਗਰਮ ਲਿਆ ਕਰ ਤੁਹਾਨੂੰ ਕਦੇ ਇੰਨਾ ਗਰਮ ਨਹੀਂ ਦੇਖਿਆ ਜਿੰਨਾ ਇਹ ਤਾਂ ਬਿਆ ਖੜਾ ਪਾਉਂਦੇ ਬਲੱਡ ਕਿ ਨਹੀਂ ਆ ਬੋਛੋ ਇਹਨਾਂ ਨੂੰ ਕਦੇ ਅਸੀਂ ਗਰਮ ਬੋਲੇ ਕਿਸੇ ਨਾਲ ਇਹਨਾਂ ਨਾਲ ਆਪਣਾ ਪੁਰਾਣਾ ਸਾਥ ਤੁਰਿਆ ਆਉਂਦਾ ਜੇ ਇਹਨਾਂ ਦਾ ਸਾਥ ਛੱਡਦਾ ਤਾ ਭਈ ਇਹ ਕਾਜ ਹੋਇਆ ਇੱਥੇ ਪੰਜਾਬ ਤੇ ਚੱਲ ਜੇ ਹੁਣ ਪੱਠੇ ਹੁਣ ਜਾਰੇ ਜਾਣ ਵੀ ਕਿੱਥੇ ਇਹਨਾਂ ਨੇ ਵਿਚਾਰੇ ਨੇ ਕੋ ਖੋਲੀ ਰੱਖੀ ਕੋ ਬਾਹਰ ਰੱਖੀ ਹੋਊਗੀ ਭਾਈ ਸੋਨੂੰ ਵੀ ਮੈਂ ਕਹਣਾ ਪੱਠੇ ਵੜ ਲਿਆ ਕਰੋ ਮੈਂ ਵੀ ਇਹਨੂੰ ਵੀ ਕਹਿਤਾ ਮੁੰਡੇ ਨੂੰ ਠੀਕ ਹੈ ਨਹੀਂ ਜੀ ਨਹੀਂ ਨਹੀਂ ਜੀ ਕੋ ਕੁਛ ਨਹੀਂ ਆ ਦੇਖ ਲੋ ਯਾਰ ਅਸੀਂ ਵੀ ਇਹੀ ਕਿ ਚੱਲ ਵੀ ਆਹ ਦੇਖੋ ਉਹਦਰ ਆਪਣੇ ਬਾਗ ਲੱਗਿਆ ਨਾ ਆ ਅਮਰੂਦ ਤੋੜ ਕੇ ਲਿਆਇਆ ਮੈਂ ਅੱਛਾ ਠੀਕ ਹੈ ਮੈਂ ਨਾ ਭਾਈ ਗੱਲ ਸੁਣੋ ਇੱਕ ਮਿੰਟ 100 ਰੁਪਏ ਕਿਲੋ ਨਾ ਸੋ ਉਹ ਲਾ ਮੈਂ ਵੇਚੇ ਨਹੀਂ ਕਰੇ ਇਹ ਬਈ ਲਾਲ ਹੀ ਬੜਿਆ ਤੂੰ ਮੈਂ ਅਸੀਂ ਵੇਚਦੇ ਨਹੀਂ ਭਾਈ ਇਹ ਆਪਣੇ ਘਰਾਂ ਚ ਹੀ ਦੇ ਦਿੰਦੇ ਆ ਕੋਈ ਆ ਜੇ ਤੁਹਾਡੇ ਵਰਗਾ ਮੈਂ ਕਦੇ ਨਹੀਂ ਇਸੋ ਕੁਝ ਗਾਲਾਂ ਕੱਢਣ ਲੱਗ ਜਾ ਜੀ ਨਹੀਂ ਯਾਰ ਗਾਲਾਂ ਕੱਢਣ ਕੱਢਣ ਦੋ ਬੂਟੇ ਖਾਲੀ ਹੋਵੇ ਕਿ ਨਹੀਂ ਤੁਹਾਡੇ ਸੀ ਉਹ ਉਹ ਯਾਰ ਫਿਰ ਹੁਣ ਇਹ ਕਦੇ ਉਹੀ ਗੱਲ ਹੁਣ ਇਹਨਾਂ ਦੇ ਨਾਂ ਤੇ ਨੇ ਲਾਉਣੇ ਸਾਰੇ ਕੋਈ ਹੋਰ ਤੋੜ ਕੇ ਲੈ ਗਿਆ ਕਰ ਇਹਨਾਂ ਦੇ ਪਰਿਵਾਰ ਨੂੰ ਮੈਂ ਜਾਣਦਾ ਇਹ ਬਹੁਤ ਧੀਰਜ ਬਾਬੂ ਮੈਂ ਤੁਹਾਡੇ ਘਰ ਚੋਂ ਖਾ ਹਾਂ ਚੱਲੇ ਬਾਸ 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 ਜਾ ਜਾ ਹੁਣ ਤੂੰ ਜਾ ਕਰੇ ਜਾ ਤੂੰ ਯਾਰ ਮੈਂ ਤੇ ਗੱਲ ਕਰਦੂ ਜਾ ਜਾ ਆ ਯਾਰ ਤੂੰ ਬਸ ਹਾਂ ਕੋਈ ਨਹੀਂ ਹਾਂ ਕੋਈ ਗੱਲ ਨਹੀਂ ਪਿਛਲੇ 2 ਘੰਟੇ ਤੋਂ ਬਾਪੂ ਜੀ ਰਸ ਗਏ ਅਸੀਂ ਆਪਾਂ ਪੱਠੇ ਸਗਾ ਤੇ ਵੇਖ ਲੈ ਕਦੋਂ ਹੁੰਦੇ ਨਹੀਂ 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 ਕੋਈ ਨਹੀਂ ਤੁਸੀਂ ਵੱਡੋ ਪੱਠੇ ਵੱਡੋ ਕੋਈ ਨਹੀਂ ਕੋਈ ਨਹੀਂ ਵੱਡੋ ਬਸ ਨਿਸ਼ਾਨ ਨਾ ਮੇਰਾ ਉੱਠ ਨਹੀਂ ਜੀ ਬੈਠੇ ਕਰੋ ਕਬਾਲ ਨੂੰ ਬਾਈ ਘਰੇ ਓਏ ਉਹਨੂੰ ਯਾਰ ਬਥੇਰਾ ਕਹਿੰਦਾ ਇਹ ਦਵਾਈ ਚਲਦੀ ਆ ਬਾਈ ਅੱਛਾ ਹਾਂ ਬਲਾਟੇ ਦੀ ਨਾ ਦਵਾਈ ਚਲਦੀ ਆ ਅੱਜ ਕੱਲ ਤਾਂ ਨਿੱਕੇ ਨਿੱਕੇ ਜਿਹਾ ਕਾਈ ਦਵਾਈ ਚੱਲ ਰਹੀ ਇਹਨੂੰ ਵਿਚਾਰਣਾ ਹੁਣ ਨਾਲ ਜਨਾਨੀ ਆ ਨਾ ਵਿਚਾਰੀ ਨਾ ਇਹ ਤਾਂ ਸਾਡੀ ਆਦੀ ਧੀਆਂ ਵਰਗੀ ਇਹ ਬਾਪੂ ਅਸੀਂ ਨਾ ਆਉਂਦੇ ਜੇ ਅਸੀਂ ਨਾ ਆਉਂਦੇ ਤਾਂ ਇਹ ਤਾਂ ਦਾਤੋ ਦਾ ਨਹੀਂ ਨੀ ਨੀ ਇਹ ਤਾਂ ਸਾਡੀ ਆਦੀ ਧੀਆਂ ਵਰਗੀ ਇਹ ਬਾਪੂ ਅਸੀਂ ਨਾ ਆਉਂਦੇ ਜੇ ਅਸੀਂ ਨਾ ਆਉਂਦੇ ਤਾਂ ਇਹ ਤਾਂ ਦਾਤੋ ਦਾ ਨਹੀਂ ਨੀ ਨੀ ਜਿਵੇਂ ਜਾਇਓ ਉਹਨਾਂ ਨੂੰ ਪੱਠੇ ਲੈ ਕੇ ਜਾਇਓ ਤੇ ਗੋੜ ਗੋੜਦੇ ਆ ਬਹੁਤ ਗੋੜਦੇ ਆ ਕੋਈ ਨਹੀਂ ਲੈ ਚੱਲ ਉਹਨੂੰ ਲਗੌੜਾ ਅੱਖੀ ਜਾਂਦਾ ਮਰਮੂਦ ਮੈਂ ਤੋੜਿਆ ਤੋੜਿਆ ਤੇ ਲੈ ਕੇ ਜਾ ਕੋਈ ਗ ਹੁਣ ਧਿਆਨ ਰੱਖ ਲਿਆ ਕਰੋ ਉਹਦਾ ਧਿਆਨ ਰੱਖਿਆ ਕਰੋ ਅਕਬਾਲ ਦਾ ਤੇ ਬਾਈ ਨੇ ਕੁਛ ਆਂਦਾ ਕਰੋ ਠੀਕ ਹੈ ਬਾਈ ਚਲ ਸ਼ੋਕਰ ਹੈ ਬਾਈ ਤੁਸੀਂ ਆਗੇ ਨਹੀਂ ਤਾਂ ਉਹਦਾ ਚੈੱਕ ਹੀ ਜਾਂਦਾ ਬਿੱਲੀਆ ਥੋੜਾ ਜਾ ਉਹਦਾ ਹੈਗਾ ਬਲੱਡ ਵਾਧਦਾ ਜਮਾਈ ਲੜਨ ਨੂੰ ਤਿਆਰ ਸੀਗਾ ਸਮਝਾਇਆ ਕਰੋ ਨੂੰ ਸਿਆਣਾ ਕਰੋ ਬਾਹਲੇ ਲਾਲ ਮਰੂਦ ਹੈ ਬਾਈ ਹਾਂ ਹੂੰ